ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। ਅੱਜ ਗੱਲ ਕਰਦੇ ਹਾਂ, ਬਹੁਤ ਸਾਰੇ ਕਿਸਾਨ ਵੀਰ ਇਹ ਸਵਾਲ ਕਰਦੇ ਨੇ ਕਿਹੜੀ ਕੰਪਨੀ ਦਾ ਸੋਲਰ ਸਿਸਟਮ ਵਧੀਆ ਹੈ ਜਾਂ ਕਿਹੜੀ ਕੰਪਨੀ ਦਾ ਸੋਲਰ ਸਿਸਟਮ ਜ਼ਿਆਦਾ ਪਾਣੀ ਦਿੰਦਾ ਹੈ। ਸੋ ਕਈ ਕਿਸਾਨ ਵੀਰ ਲੂਬੀ ਦਾ ਸਿਸਟਮ ਲਵਾਉਣਾ ਚਾਹੁੰਦੇ ਨੇ, ਕੋਈ ਸੀ ਆਰ ਆਈ ਦਾ ਲਵਾਉਂਦਾ ਹੈ, ਕੋਈ ਕ੍ਰੈਂਪਟਨ ਦਾ, ਕੋਈ ਕਿਰਲੋਸਕਰ ਦਾ, ਕੋਈ ਕਿਸੇ ਹੋਰ ਕੰਪਨੀ ਦਾ। ਤਾਂ ਇਹਦੇ 'ਚ ਦੋ ਕਾਰਨ ਨੇ ਜਿਹਦੇ 'ਚ ਕਿਸਾਨ ਵੀਰ ਗਲਤੀਆਂ ਕਰਦੇ ਨੇ। ਇੱਕ ਤੇ ਸੋਲਰ ਮੋਟਰ ਨੂੰ ਗ੍ਰਿਡ ਤੇ ਚਲਾਉਣ ਵਾਸਤੇ ਉਹ ਪਹਿਲਾਂ ਹੀ ਗ੍ਰਿਡ ਮੋਟਰ ਪਵਾ ਲੈਂਦੇ ਨੇ। ਦੂਜਾ ਕਾਰਨ ਹੈ ਸਸਤਾ ਸੋਲਰ ਸਿਸਟਮ ਲਗਾਉਣ ਦੇ ਚੱਕਰ 'ਚ ਵੀ ਆਪਾਂ ਕਈ ਵਾਰੀ ਲੂਬੀ ਦੀ, ਸੀ ਆਰ ਆਈ ਦੀ, ਕ੍ਰੰਪਟਨ ਦੀ, ਕਿਰਲੋਸਕਰ ਦੀ ਜਾਂ ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਕੰਪਨੀਆਂ ਨੇ ਜਿਨ੍ਹਾਂ ਕੰਪਨੀਆਂ ਦੀਆਂ ਆਪਾਂ ਨਾਰਮਲ ਗ੍ਰਿਡ ਮੋਟਰਾਂ ਵਰਤ ਲੈਂਦੇ ਹਾਂ ਸੋਲਰ ਸਿਸਟਮ ਦੇ ਵਿੱਚ। ਤੇ ਜਿਹੜੀ ਗ੍ਰਿਡ ਮੋਟਰ ਹੁੰਦੀ ਹੈ ਉਹ ਉਦੋਂ ਤੱਕ ਪੂਰੀ ਪਰਫਾਰਮੈਂਸ ਨਹੀਂ ਦਿੰਦੀ ਜਦੋਂ ਤੱਕ ਪੂਰੀ ਧੁੱਪ ਨਹੀਂ ਹੁੰਦੀ ਤੇ ਪੂਰੀ ਰੋਸ਼ਨੀ ਨਹੀਂ ਹੁੰਦੀ। ਦੁਪਹਿਰ ਵੇਲੇ ਉਹ ਬਹੁਤ ਪਾਣੀ ਕੱਢਦੀ ਹੈ, ਪਰ ਸਵੇਰ ਵੇਲੇ, ਸ਼ਾਮ ਵੇਲੇ ਜਾਂ ਕਈ ਵਾਰੀ ਮਾੜੇ ਮੌਸਮ ਦੇ ਵਿੱਚ ਉਹ ਟ੍ਰਿਪ ਕਰਦੀ ਏ, ਉਹਦੇ ਵਿੱਚ ਬਹੁਤ ਜ਼ਿਆਦਾ ਟ੍ਰਿਪ ਦੀ ਪ੍ਰੋਬਲਮ ਆਉਂਦੀ ਏ, ਵਾਰ-ਵਾਰ ਬੰਦ ਹੁੰਦੀ ਏ ਜਾਂ ਫਿਰ ਮੋਟਰ ਚੱਲਦੀ ਰਹਿੰਦੀ ਏ ਤੇ ਪਾਣੀ ਨਹੀਂ ਚੁੱਕਦੀ। ਇਸ ਤੋਂ ਇਲਾਵਾ ਕਈ ਵਾਰੀ ਡਰਾਈਵ ਦੀ ਚੋਣ ਗਲਤ ਹੋ ਜਾਂਦੀ ਏ। ਵੇਰੀਏਬਲ ਫ੍ਰੀਕੁਐਂਸੀ ਡਰਾਈਵ ਆਪਾਂ ਇਦਾਂ ਦੀ ਚੁਣ ਲੈਂਦੇ ਹਾਂ ਜਿਹੜੀ ਬਹੁਤ ਜ਼ਿਆਦਾ ਐਰਰ ਦਿੰਦੀ ਏ। ਡਰਾਈਵ ਵੀ ਇੱਕ ਰੀਜ਼ਨ ਹੁੰਦਾ। ਬਹੁਤ ਸਾਰੀਆਂ ਇਦਾਂ ਦੀਆਂ ਡਰਾਈਵਸ ਨੇ ਜਿਹੜੀਆਂ ਲਿਫਟ ਦੇ ਵਿੱਚ ਯੂਜ਼ ਹੁੰਦੀਆਂ ਨੇ ਜਾਂ ਹੋਰ ਇਦਾਂ ਦੀਆਂ ਟੈਕਨੋਲੋਜੀਜ਼ ਦੇ ਵਿੱਚ ਯੂਜ਼ ਹੁੰਦੀਆਂ ਨੇ, ਇਦਾਂ ਦੇ ਟੈਕਨੀਕਲ ਸਿਸਟਮਾਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ ਜਿਨ੍ਹਾਂ ਦੇ ਵਿੱਚ ਮਾੜੀ ਮਾੜੀ ਗੱਲ ਤੇ ਐਰਰ ਆਉਂਦਾ ਹੈ। ਤੇ ਬਹੁਤੀ ਵਾਰ ਤੇ ਸੋਲਰ ਮੋਟਰਾਂ ਦੇ ਵਿੱਚ ਕਈ ਵਾਰੀ ਇੰਡਸਟਰੀਅਲ ਡਰਾਈਵ ਯੂਜ਼ ਕੀਤੀ ਜਾਂਦੀ ਹੈ ਜਿਹਦੀ ਜਿਹੜੀ ਵੀ ਓ ਸੀ ਹੈ ਉਹ ਹੀ ਬਹੁਤ ਘੱਟ ਹੁੰਦੀ ਹੈ, ਜਿਹਦੇ ਕਾਰਨ ਉਹਦੇ ਵਿੱਚ ਜਿਹੜੇ ਕਪੈਸਿਟਰ ਹੁੰਦੇ ਨੇ ਉਹਨਾਂ ਵਿੱਚ ਪ੍ਰੋਬਲਮ ਆ ਜਾਂਦੀ ਹੈ ਜਾਂ ਫਿਰ ਉਹਦਾ ਜਿਹੜਾ ਸਰਕਿਟ ਹੈ ਉਹ ਖਰਾਬ ਹੋ ਜਾਂਦਾ ਹੈ। ਵਾਟ ਆਫ ਪੈਨਲ ਜਾਂ ਨੰਬਰ ਆਫ ਪੈਨਲ ਦੀ ਚੋਣ ਵੀ ਗਲਤ ਕਰ ਲਈਏ ਤਾਂ ਵੀ ਆਪਣਾ ਸੋਲਰ ਸਿਸਟਮ ਕਾਮਯਾਬ ਨਹੀਂ ਹੁੰਦਾ। ਬਹੁਤੀ ਵਾਰ ਆਪਾਂ ਟਰਾਲੀ ਤੇ ਸਿਸਟਮ ਲਾਉਣ ਦੇ ਚੱਕਰ 'ਚ ਵੱਡੇ ਪੈਨਲ ਯੂਜ਼ ਕਰ ਲੈਂਦੇ ਆ, ਉਹਦੇ ਨਾਲ ਵੀ ਦਿੱਕਤ ਆਉਂਦੀ ਹੈ। ਉਹਦੇ 'ਚ ਵੀ ਆਪਣੀਆਂ ਮੋਟਰਾਂ ਪਰਫਾਰਮੈਂਸ ਨਹੀਂ ਦਿੰਦੀਆਂ, ਵਾਟ ਪੂਰੀ ਕਰ ਲੈਂਦੇ ਆ, ਅੰਪੇਅਰ ਨਹੀਂ ਪੂਰੇ ਹੁੰਦੇ ਜਾਂ ਵੋਲਟ ਨਹੀਂ ਪੂਰੇ ਹੁੰਦੇ। ਜੇ ਵੋਲਟ ਪੂਰੇ ਕਰ ਲੈਂਦੇ ਆ ਤੇ ਅੰਪੇਅਰ ਨਹੀਂ ਪੂਰੇ ਹੁੰਦੇ। ਸੋ ਇਹ ਸਭ ਤੋਂ ਵੱਡਾ ਕਾਰਨ ਹੈ ਆਪਣੇ ਸੋਲਰ ਸਿਸਟਮ, ਸੋਲਰ ਪੰਪ ਕਾਮਯਾਬ ਨਾ ਹੋਣ ਦਾ। ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਕਿਸਾਨਾਂ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਟਰਾਲੀ ਦੇ ਉੱਤੇ ਜਿਹੜਾ ਆਪਾਂ ਸਿਸਟਮ ਲਾ ਲੈਂਦੇ ਹਾਂ ਉਹ ਆਪਾਂ ਆਪਣੀ ਸਹੂਲਤ ਵਾਸਤੇ ਲਾਉਂਦੇ ਹਾਂ, ਪਰ ਕੁਸੁਮ ਯੋਜਨਾ ਦੇ ਵਿੱਚ ਜਿਹੜੇ ਸੋਲਰ ਪੈਨਲ ਮਿਲਦੇ ਨੇ ਉਹਨਾਂ ਨੂੰ ਆਪਾਂ ਟਰਾਲੀ ਤੇ ਨਹੀਂ ਲਾ ਸਕਦੇ। ਜੇ ਆਪਾਂ ਟਰਾਲੀ ਦੇ ਉੱਤੇ ਸ਼ਿਫਟ ਕਰਨੇ ਆ ਤੇ ਉਹਦੀ ਵਾਰੰਟੀ ਖਤਮ ਹੋ ਜਾਂਦੀ ਹੈ, ਕੰਪਨੀ ਪੂਰੇ ਸਿਸਟਮ ਦੀ ਵਾਰੰਟੀ ਹੀ ਖਤਮ ਕਰ ਦਿੰਦੀ ਹੈ। ਉਹਦੇ ਵਿੱਚ ਜੇ ਤੁਹਾਡੇ ਕੱਲ੍ਹ ਨੂੰ ਸਿਸਟਮ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਕੰਪਨੀ ਉਹਦਾ ਕੋਈ ਵੀ ਰਿਪੇਅਰ ਜਾਂ ਉਹਦੀ ਕੋਈ ਵੀ ਰਿਪਲੇਸਮੈਂਟ ਨਹੀਂ ਕਰਦੀ। ਸੋ ਇਹ ਕੁਝ ਜ਼ਰੂਰੀ ਗੱਲਾਂ ਸਨ ਸੋਲਰ ਸਿਸਟਮ ਲਵਾਉਣ ਤੋਂ ਪਹਿਲਾਂ ਕਿਸਾਨ ਨੂੰ ਜੋ ਗੌਰ ਰੱਖਣੀ ਚਾਹੀਦੀ ਹੈ। ਜੇ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਇੱਕ ਵਧੀਆ ਏ ਗ੍ਰੇਡ ਸੋਲਰ ਸਿਸਟਮ ਲਵਾਉਣ ਵਾਸਤੇ, ਔਨ ਗ੍ਰਿਡ, ਆਫ ਗ੍ਰਿਡ ਜਾਂ ਹਾਈਬ੍ਰਿਡ ਸੋਲਰ ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਜੁੜੇ ਰਹੋ ਸਾਡੇ ਨਾਲ, ਵੇਂਹਦੇ ਰਹੋ solar technical YouTube channel Punjabi dairyman solar.